ਇਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਰੀਕ ਬ੍ਰਾਂਡ ਹੈ ਜੀ ਇਹ ਦੇਸੀ ਕਿਉਂ ਮੈਂਸ਼ਨ ਕਰ ਰਹੇ ਜੀ ਕਾਉ ਕਿਉਂ ਲਿਖਾਇਆ ਇਹਦੇ ਵਿੱਚ ਇੱਕ ਗੋਰੀਸ਼ਰੀ ਬ੍ਰਾਂਡ ਹੈ ਇਹ ਵੀ ਕਾਉ ਦੇਸੀ ਕੀ ਹੈ ਜੀ ਫਿਰ ਅਸੀਂ ਫੜਿਆ ਜੀ ਸਖਸ਼ਮ ਇਹ ਵੀ ਦੇਸੀ ਕਿਉਂ ਹੈ ਜੀ ਇੱਕ ਤ੍ਰਿਸ਼ੂਲ ਕੰਪਨੀ ਦਾ ਹੈ ਇਹ ਹੈ ਮਸਟਰਡ ਆਇਲ ਜੀ ਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ ਇਹ ਸਾਰਾ ਸਮਾਨ ਜਿਹੜੀ ਗੰਗਾਨਗਰ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਜਾਣਾ ਸੀ ਜੀ ਇਹਨਾਂ ਤੇ ਇਹ ਕੀ ਸਰਨ ਦੇ ਵਿੱਚ ਪਾਇਆ ਗਿਆ ਹੈਗਾ ਤੁਹਾਨੂੰ ਕੀ ਲੱਗਾ ਹੈਗਾ ਹਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ ਸਾਨੂੰ ਡਾਊਟ ਹੈ ਕਿ ਇਹ ਇਹਦੇ ਵਿੱਚ ਡੁਪਲੀਕੇਟ ਹੈ ਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਉਹ ਫੜਿਆ ਹੈਗਾ ਇਹ ਜਿਹੜੀ ਤੁਸੀਂ ਗੱਡੀ ਫੜੀ ਹੈ ਇਹਦੇ ਵਿੱਚ ਕੀ ਕੀ ਸਮਾਨ ਹੈਗਾ ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਰੀਕ ਬ੍ਰਾਂਡ ਹੈ ਜੀ ਦੇਸੀ ਕਿ ਉਹ ਮੈਂਸ਼ਨ ਕਰ ਰਹੇ ਜੀ ਕਾਉ ਕਿ ਉਹ ਲਿਖਾਇਆ ਹੈ ਦੇਚ ਇੱਕ ਗੋਰੀਸ਼ਰੀ ਬ੍ਰਾਂਡ ਹੈ ਇਹ ਵੀ ਕਾਓ ਦੇਸੀ ਕੀ ਹੈ ਜੀ ਫਿਰ ਅਸੀਂ ਫੜਿਆ ਜੀ ਸਖਸ਼ਮ ਇਹ ਵੀ ਦੇਸੀ ਕੀ ਹੋਇਆ ਜੀ ਇੱਕ ਤ੍ਰਿਸ਼ੂਲ ਕੰਪਨੀ ਦਾ ਹੈ ਇਹ ਹੈ ਮਸਟਰਡ ਆਇਲ ਜੀ ਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ ਏ ਹਾਂਜੀ ਇਹ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ ਕਿੱਥੋਂ ਆ ਰਿਹਾ ਹੈਗਾ ਸੀਗਾ ਇਹ ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ ਤੁਹਾਨੂੰ ਕੀ ਲੱਗਾ ਹੈਗਾ ਹਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ ਸਾਨੂੰ ਡਾਊਟ ਹੈ ਕਿ ਇਹ ਇਹਦੇ ਵਿੱਚ ਡੁਪਲੀਕੇਟ ਹੈ ਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ ਸਰ ਇਹ ਜਿਹੜੇ ਕਿਓ ਹੈ ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਕਿਓ ਨਕਲੀ ਵੀ ਪਾਇਆ ਜਾਂਦਾ ਹੈਗਾ ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੋਗੇ ਨਹੀਂ ਇਸ ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ ਮੇਰੇ ਮੇਰੇ ਵਾਸਤੇ ਫਰਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਾਰੇ ਇਹਦੇ 'ਚ ਇੱਕ ਤਾਂ ਦੇਖੋ 20 20 ਰੁਪਏ ਦੇ ਪਾਉਸ ਦੇ ਵਿੱਚ ਦੇ ਰਹੇ ਆ ਜੀ ਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ ਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਹੈ ਕਿ ਡੁਪਲੀਕੇਟ ਹੋਵੇ ਕਿ ਕਿਸੇ ਤੋਂ ਆ ਰਿਹਾ ਹੈ ਇਹ ਕਿ ਕੀ ਕਾਰਵਾਈ ਕਰਦੇ ਹਾਂ ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਕਿੰਨੇ ਕੁਆਂਟਮ ਕਿੰਨਾ ਮਾਲ ਇਹ 1100 ਲੀਟਰ ਜ ਮਲਪੁਰ ਕੀ ਇੱਕ ਜਿਹੜਾ ਸਰ੍ਹੋਂ ਦਾ ਤੇਲ ਹੈ ਜੀ ਆ 720 ਲੀਟਰ ਹੈ ਜੀ ਤੇ ਜਿਹੜਾ ਮਲਟੀ ਸੋਰਸ ਐਡਵੋਲੋਲਾ ਉਹ ਲਗਭਗ 560 ਲੀਟਰ ਹੈ ਜੀ ਕਿੰਨਾ ਟੋਨ ਟੋਟਲ ਹੋ ਗਿਆ ਜੀ 25 2600 ਹੋ ਗਿਆ ਜੀ 25 2600 ਲੀਟਰ ਸਮਾ ਲੋਗੇ ਕੀ ਕਾਰਵਾਈ ਕੀਤੀ ਜਾਏਗੀ ਦੇਖੋ ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ ਫਿਰ ਅਸੀਂ ਲੈਬ ਭੇਜਾਂਗੇ ਜੋ ਵੀ ਰਿਪੋਰਟ ਆਏਗੀ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ ਸਰ ਫਿਰੋਜ਼ਪੁਰ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਆ ਹੁਣ ਤੱਕ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਇਆ ਪਿੱਛੇ ਵੀ ਜਿਹੜਾ ਕਿਉਂ ਫੜਿਆ ਗਿਆ ਹੈਗਾ ਸੀਗਾ ਇੱਕ ਸ਼ਾਪ ਦੇ ਉੱਤੋਂ ਜਿਹੜਾ ਕਿਸੇ ਦੇ ਨਾਮ ਤੇ ਸੀ ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ ਉਸ ਵਿੱਚ ਕੀ ਸਰਜਲਟ ਨਿਕਲ ਕੇ ਸਾਹਮਣੇ ਆਇਆ? ਉਹਦੇ ਸਾਡੇ ਅਸੀਂ ਟੋਟਲ 7 ਸੈਂਪਲਸ ਲਈ ਸੀ ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ ਬਾਕੀ 6 ਸੈਂਪਲਸ ਅਨਸੇਫ ਆਏ ਆ ਜੀ ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ ਰਹੇ ਹੋ? ਉਹਨਾਂ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਜੀ ਉਹਨਾਂ ਦੇ ਸੀਜੀਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਤੇ ਜੋ ਵੀ ਉਹਨਾਂ ਤੇ ਬੰਦੀ ਕਾਰਵਾਈ ਹੋਏਗੀ ਮਾਨਯੋਗ ਆਪਣੇ ਸੀਜੀਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ ਤੇ ਕਾਰਵਾਈ ਹੈ ਤੇ ਉਹ ਅਸੀਂ ਕਰਾਂਗੇ। ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ? ਹਾਂਜੀ ਜਿਹੜੀ ਫਰਮ ਤੋਂ ਫੜਿਆ ਗਿਆ ਉਹ ਫਰਮ ਉਹਨਾਂ ਨੂੰ ਨੋਟਿਸ ਅਸੀਂ ਭੇਜਤੇ ਆ ਜੀ। ਤਹਿਸੀਲ ਨਹੀਂ ਕੀਤਾ ਨਹੀਂ ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ ਨਹੀਂ ਫਰਮ ਤਾਂ ਮਾਲ ਦਾ ਇਹਦੇ ਵਿੱਚ ਅੱਗੋਂ ਨਾਲ ਨਹੀਂ ਕੀਤਾ ਨਹੀਂ ਐਕਚੁਅਲੀ ਜਿਹੜਾ ਸੀ ਮਾਲ ਹੈ ਨਾ ਉਹ ਸੀਜ਼ ਕੀਤਾ ਹੈ ਜੀ ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਕਿਉਂ ਵੇਚਣ ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ ਜੇ ਕੋਈ ਗਲਤ ਕੰਮ ਕਰੇਗਾ ਤੇ ਅਸੀਂ ਫੇਰ ਦੁਬਾਰਾ ਫੜਾਂਗੇ ਇਹਨਾਂ ਨੂੰ ਇਹਦੇ ਹੁਣ ਸਰ ਸੈਂਪਲ ਲਿੱਤੇ ਜਾਦੇ ਹਾਂਜੀ